ਸਤਿ ਸ੍ਰੀ ਅਕਾਲ ਜੀ ਮਾਣੋ ਹਾਂਜੀ ਸਤਿ ਸ੍ਰੀ ਅਕਾਲ ਜੀ ਪਸਬਾ ਦੀ ਪ੍ਰਸਤ ਕੌਨ ਹੁਤਾ ਕੀ ਜੰਦਾ ਜੀ ਦੇਖੋ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕਵਾਇ ਮੱਤੇ ਕ੍ਰਿਮੀਨਲਸ ਦੇ ਜਿਹੜਾ ਹੈਗਾ ਪੂਰਾ ਰੈਕ ਡਾਊਨ ਕੀਤਾ ਜਾ ਰਿਹਾ ਹੈਗਾ ਐਂਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜੇ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀ ਜਿੱਤੇ ਇੱਕ ਅਮਰ ਸਰ ਦਾ ਬੋਬੀ ਜਿਹੜਾ ਮਜੀਠੇ ਰੋਡ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬਾਂਚ ਤੇ ਜਿਹੜੇ 21 ਕਮਨ ਕਲਪਾਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀਗਾ ਐਂਡ ਉਸ ਦੇ ਵੇਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜਾਇਜ਼ ਪਿਸਟਲ ਆ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਰਾਉਂਡ ਜਿਹੜੇ ਹੈਗੇ ਅ ਗਿਫਟ ਆ ਕੀਤਾ ਸੀਗਾ ਇਹਨੂੰ ਪੂਰਾ ਅਸੀਂ ਜਿਹੜਾ ਹੈਗਾ ਪੁੱਛਗਿੱਛ ਕੀਤੀ ਹੈ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲੇਗਾ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲ ਸੀ ਇਹਨੂੰ ਲੈ ਕੇ ਵੇ ਅਸੀਂ ਜਿਹੜਾ ਇਹਦਾ ਬੈਕਵਰਡ ਲਿੰਕ ਜਿਹੜਾ ਹੈਗਾ ਇੱਕ ਰਿਸ਼ਭ ਅਲਿਆਸ ਰਿਸ਼ੂ ਅ ਸੁਲਤਾਨਵਿੰਡ ਅਮਰਸਦ ਦਾ ਵੈਣਾ ਹੈ ਅਸੀਂ ਉਹਨੂੰ ਨੈਬ ਕੀਤਾ ਹੈ ਅਤੇ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਮਦ ਕੀਤੇ ਹੈ ਤੋਂ ਇਹਦੇ ਚ ਟੋਟਲ ਚਾਰ ਪਿਸਟਲ ਜਿਹੜੇ ਸਾਡੇ ਤੇ ਬਰਾਮਦ ਹੋਏ ਹੈਗੇ ਇਹਦੇ ਚ ਸੱਤ ਮੈਗਜ਼ੀਨ ਹੈਗੇ ਤੇ 52 ਜਿਹੜੇ ਹੈਗੇ ਰਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸ਼ਕਟਾ ਜਿਹੜਾ ਕਿੱਸ ਹੈ ਉਹ ਪੀਐਸ ਕੋ ਮਨਕਲਾ ਦੇ ਵਿੱਚ ਦਬਜ ਕੀਤਾ ਹੈਗਾ ਐਂਡ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਅਸੀਂ ਚੈੱਕ ਕਰੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕਿਤੇ ਹੋਣਾ ਸੀ ਜਾਂ ਅੱਲੇ ਇਹਨਾਂ ਦੇ ਜਿਹੜੇ ਹਥਿਆਰ ਆ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਬਲਟੀ ਟੀਮ ਨੇ ਅਤੇ ਜਿਹੜਾ ਹੁਮਨਕਲਾ ਦੀ ਟੀਮ ਨੇ ਅਲੋਂਗ ਵਿਦ ਜੋ CIA SP DSP D ਜਿਹੜੇ ਹੈਗੇ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਹੈਗੇ ਜੀ ਸਤਿਏ ਦੇ ਲਿੰਕ ਚ ਵੀ ਹੈਗੇ ਸੀ ਪਹਿਲਾਂ ਜਦੋਂ ਹਾਂਜੀ ਕਿਸੇ ਦੇ ਲਿੰਕ ਵੀ ਹੈਗੇ ਦੇਖੋ 올ਵੇਡੀ ਅਸੀਂ ਇਨਵੈਸਟੀਗੇਟ ਕਰ ਰਿਹਾ ਹੈ ਕਿ ਜਦੋਂ ਉਸ ਅਸਮਾਨ ਬੋਬੀ ਦਾ ਪਤਾ ਚੱਲੇ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ ਚ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਭ ਦੇ ਬਾਰੇ ਪਤਾ ਚੱਲੇਗਾ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਦਾ ਵੈਪਨ ਕਿੱਥੋਂ ਆਏ ਸੀ ਕਿੱਥੇ ਯੂਜ਼ ਹੋਣਾ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਾਰਾ ਅਸੀਂ ਅਜੇ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਪਹਿਲਾਂ ਦੇਖੋ ਜੀ ਇਹਦੇ ਚ ਜਿਹੜਾ ਹੈਗਾ ਬੋਬੀ ਦੇ ਜਿਹੜੇ ਹੈਗੇ ਦੋ ਪੱਖੇ ਹੈਗੇ ਪਹਾੜੇ ਪੱਖੇ ਕਹਦੇ ਜੀ ਜੇ ਇਹ ਜੋ ਘੜੇ ਦੇ ਜਾਰੇ ਪੱਚੇ ਹੈਗੇ ਉਹ ਅਮਰਸ਼ਰ ਦੇ ਪਿੱਛੇ ਦਬ ਜਾਗੇ ਜੀ ਜੀ